ਅੱਜ ਜੋ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਇਸ ਨੂੰ ਬੜੇ ਹੀ ਗੌਰ ਦੇ ਨਾਲ ਸੁਣਨਾ ਔਰ ਸਮਝਣਾ, ਕਿਉਂਕਿ ਮੈਂ ਗੱਲ ਕਰਨ ਜਾ ਰਹੀ ਹਾਂ ਅੱਜ ਖਾਸ ਤੌਰ ਤੇ ਵਿਟਾਮਿਨ B twelve ਦੇ ਬਾਰੇ ਵਿੱਚ। ਵਿਟਾਮਿਨ B twelve ਦੀ ਅਗਰ ਕਮੀ ਹੁੰਦੀ ਹੈ ਤਾਂ ਉਸ ਦੇ ਨਾਲ ਵੀ ਸਾਡੀ ਬਾਡੀ ਵਿੱਚ ਕਈ ਅਜਿਹੇ ਸਿੰਪਟਮਸ ਹੋਣ ਲੱਗਦੇ ਨੇ ਕਿ ਸਾਨੂੰ ਲੱਗਦਾ ਹੈ ਕਿ ਸਾਨੂੰ ਪਤਾ ਨਹੀਂ ਕੀ ਹੋ ਚੁੱਕਿਆ ਹੈ, ਕਿਉਂਕਿ ਚੱਕਰ ਆਣਾ, ਕਮਜ਼ੋਰੀ ਫੀਲ ਹੋਣਾ, ਮਾਸਪੇਸ਼ੀਆਂ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਔਰ ਸਭ ਤੋਂ ਵੱਡੀ ਗੱਲ Mental Health ਵੀ ਤੁਹਾਡੀ ਜੋ ਹੈ ਡਿਸਟਰਬ ਹੋ ਜਾਂਦੀ ਹੈ। B twelve ਦਾ ਸਾਡੀ ਬਾਡੀ ਵਿੱਚ ਬਹੁਤ ਖਾਸ ਰੋਲ ਹੈ। ਸਾਡਾ ਜਿਹੜਾ D N A ਹੈ, ਉਸ ਨੂੰ ਬਣਾਉਣ ਦੇ ਵਿੱਚ B twelve ਦਾ ਖਾਸ ਰੋਲ ਰਹਿੰਦਾ ਹੈ। ਸੋ ਇਸੇ ਲਈ ਅਗਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਅੱਗੋਂ ਅੱਗੋਂ ਜੋ ਬੱਚਿਆਂ ਦੇ ਨਾਲ ਨਾਲ ਅੱਗੋਂ D N A ਜਾ ਰਿਹਾ ਉਹ ਬਹੁਤ ਵਧੀਆ ਰਹੇ, ਤਾਂ ਉਸ ਦੇ ਲਈ ਤੁਹਾਨੂੰ ਆਪਣੇ B twelve ਦੇ ਉੱਪਰ ਕੰਮ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਅੱਜਕੱਲ ਅਸੀਂ ਦੇਖ ਰਹੇ ਹਾਂ ਕਿ ਸਭ ਤੋਂ ਜ਼ਿਆਦਾ ਪ੍ਰੋਬਲਮ ਇਹੀ ਹੈ ਕਿ ਸਾਡੇ ਸਾਰਿਆਂ ਦੀ ਬਾਡੀ ਵਿੱਚ ਕਈ ਤਰ੍ਹਾਂ ਦੇ ਵਿਟਾਮਿਨਸ ਦੀ ਕਮੀ ਹੋ ਚੁੱਕੀ ਹੁੰਦੀ ਹੈ, ਡੈਫੀਸ਼ੀਐਂਸੀ ਹੁੰਦੀ ਹੈ, ਜਿਸ ਦੇ ਨਾਲ ਜਿਹੜੇ ਉਹ ਬਾਡੀ ਸਿੰਪਟਮਸ ਆ ਰਹੇ ਹੁੰਦੇ ਨੇ ਤਾਂ ਸਾਨੂੰ ਲੱਗਦਾ ਕਿ ਸਾਨੂੰ ਪਤਾ ਨਹੀਂ ਕੀ ਹੋ ਚੁੱਕਿਆ। ਔਰ ਅਸੀਂ ਅਕਸਰ ਆਮ ਤੌਰ ਤੇ ਗੱਲ ਕਹਿੰਦੇ ਆ ਕਿ ਪਹਿਲਾਂ ਦੇ ਟਾਈਮ ਦੇ ਵਿੱਚ ਸਾਰੇ ਬਹੁਤ ਫਿੱਟ ਹੁੰਦੇ ਸੀ, ਵਧੀਆ ਹੁੰਦੇ ਸੀ, ਅੱਜ ਕੱਲ ਪਤਾ ਨਹੀਂ ਕੀ ਹੋਇਆ, ਛੋਟੀ ਉਮਰ ਦੇ ਵਿੱਚ ਹੀ ਢੇਰ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ। ਤਾਂ ਉਸ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਪਹਿਲਾਂ ਜੋ ਹੈ ਕਈ ਸਾਲ ਪਹਿਲਾਂ ਘਰ ਦਾ ਖਾਣਾ ਹੀ ਖਾਇਆ ਜਾਂਦਾ ਸੀ, ਸਾਫ਼ ਸੁਥਰੀਆਂ ਸਬਜ਼ੀਆਂ ਘਰ ਬਣਾ ਕੇ, ਘਰ ਦਾ ਸਾਫ਼ ਸੁਥਰਾ ਹਲਕਾ ਫੁਲਕਾ ਖਾਣਾ ਖਾਇਆ ਜਾਂਦਾ ਸੀ, ਫਰੂਟਸ ਖਾਏ ਜਾਂਦੇ ਸੀ, ਚੱਲਣਾ ਫਿਰਨਾ ਬਹੁਤ ਜ਼ਿਆਦਾ ਹੁੰਦਾ ਸੀ ਤੇ ਆਪਣੀ ਡਾਈਟ ਜਿੰਨੀ ਸਿੰਪਲ ਸੋਬਰ ਹੁੰਦੀ ਸੀ ਉਨੀ ਹੀ ਜ਼ਿਆਦਾ ਹੈਲਦੀ ਹੁੰਦੀ ਸੀ। ਤੇ ਅੱਜ ਕੱਲ ਜਿੰਨਾ ਜ਼ਿਆਦਾ ਲੋਕ ਬਾਹਰ ਘੁੰਮਣ ਲੱਗ ਗਏ ਨੇ, ਬੱਚਿਆਂ ਦੀ ਜ਼ਿੱਦ ਪੂਰੀ ਕਰ ਦਿੰਦੇ ਨੇ ਤੇ ਉਹਨਾਂ ਦਾ ਚਾਅ ਔਰ ਜ਼ਿੱਦ ਪੂਰੀ ਕਰਦੇ ਕਰਦਿਆਂ ਉਹਨਾਂ ਦੀ ਡਾਈਟ ਦੇ ਉੱਪਰ ਫੋਕਸ ਨਹੀਂ ਕਰਦੇ ਔਰ ਬੱਚੇ ਜਿਹੜੇ ਆ ਗਲਤ ਮਲਤ ਚੀਜ਼ਾਂ ਖਾ ਖਾ ਕੇ ਬਿਮਾਰੀਆਂ ਉਹਨਾਂ ਦੇ ਵਿੱਚ ਭਰ ਜਾਂਦੀਆਂ ਨੇ ਤੇ ਅਸੀਂ ਦੇਖਦੇ ਹਾਂ ਕਿ ਛੋਟੀ ਉਮਰ ਵਿੱਚ ਹੀ ਬੱਚਿਆਂ ਨੂੰ ਢੇਰ ਸਾਰੀਆਂ ਬਿਮਾਰੀਆਂ ਕਿਉਂ ਨੇ। ਸੋ ਮੇਰਾ ਇਹ ਗੱਲ ਕਹਿਣ ਦਾ ਮਤਲਬ ਇਹ ਹੈ ਕਿ ਜ਼ਰੂਰ ਪਹਿਲਾਂ ਤਾਂ ਦੇਖੋ ਵਿਟਾਮਿਨ B twelve ਦਾ ਟੈਸਟ ਤੁਹਾਨੂੰ ਜ਼ਰੂਰ ਕਰਾ ਲੈਣਾ ਚਾਹੀਦਾ। ਜੇਕਰ ਤੁਹਾਨੂੰ ਥਕਾਵਟ, ਚੱਕਰ ਆਣਾ ਜਾਂ ਚੀਜ਼ਾਂ ਭੁੱਲਣ ਦੀ ਗੱਲ, ਯਾਦਾਸ਼ਤ ਕਮਜ਼ੋਰ ਰਹਿੰਦੀ ਹੈ, ਮੂਡ ਅਪਸੈਟ ਹਮੇਸ਼ਾ ਰਹਿੰਦਾ ਜੋ ਹੈ, ਔਰ ਤੁਹਾਡਾ ਹੇਅਰ ਫਾਲ ਵੀ ਬਹੁਤ ਜ਼ਿਆਦਾ ਹੁੰਦਾ ਹੈ, ਕਮਜ਼ੋਰੀ, ਵੀਕਨੈਸ, ਇਹ ਸਭ ਚੀਜ਼ਾਂ ਦੀ ਪਰੇਸ਼ਾਨੀ ਹੋ ਰਹੀ ਹੈ, ਤਾਂ ਅੱਜਕੱਲ ਕਾਮਨਲੀ ਜੋ ਹੈ ਡੈਫੀਸ਼ੀਐਂਸੀ B twelve ਔਰ ਵਿਟਾਮਿਨ D ਦੀ ਵੀ ਦੇਖੀ ਜਾਂਦੀ ਹੈ। ਸੋ ਵਿਟਾਮਿਨ B twelve ਦਾ ਜਦ ਵੀ ਟੈਸਟ ਕਰਾਉਣ ਜਾਓ, ਨਾਲ ਵਿਟਾਮਿਨ D ਦਾ ਵੀ ਤੁਸੀਂ ਟੈਸਟ ਜ਼ਰੂਰ ਕਰਾ ਲੈਣਾ। ਸੋ ਫਿਲਹਾਲ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਵਿਟਾਮਿਨ B twelve ਦੀ ਹੀ ਕਰ ਰਹੇ ਹਾਂ। ਸਰੀਰ ਦਾ D N A ਬਣਾਉਣ ਦਾ ਕੰਮ ਕਰਦਾ, ਜੋ ਮੈਂ ਪਹਿਲਾਂ ਗੱਲ ਕੀਤੀ ਹੈ। ਨਾਲ ਦੇ ਨਾਲ ਵਿਟਾਮਿਨ B twelve ਦੀ ਕਮੀ ਦੇ ਨਾਲ ਅਨੀਮੀਆ ਯਾਨੀ ਖੂਨ ਦੀ ਕਮੀ ਵੀ ਹੋ ਜਾਂਦੀ ਹੈ। ਸੋ ਇਸੇ ਲਈ ਸਾਨੂੰ ਆਪਣੇ ਬਾਡੀ ਵਿੱਚ ਸਾਰੇ ਵਿਟਾਮਿਨਸ ਦੀ ਸਹੀ ਮਾਤਰਾ ਦਾ ਹੋਣਾ, ਸਾਡੇ ਖਾਣ ਪੀਣ ਦੇ ਜ਼ਰੀਏ ਹੀ ਇਹ ਵਿਟਾਮਿਨ ਪੂਰੇ ਹੋਣੇ ਹੁੰਦੇ ਨੇ। ਸੋ ਇਹ ਵਾਟਰ ਸੋਲਿਊਬਲ ਵਿਟਾਮਿਨ ਹੁੰਦਾ, ਯਾਨੀ ਡੇਲੀ ਦੀ ਇਸ ਦੀ ਰਿਕੁਆਇਰਮੈਂਟ ਰਹਿੰਦੀ ਹੈ। ਇਹ ਨਹੀਂ ਕਿ ਅਸੀਂ ਇੱਕ ਵਾਰੀ ਖਾ ਲਿਆ, ਦੋ ਦਿਨ ਖਾਇਆ, ਉਸ ਤੋਂ ਬਾਅਦ ਅਸੀਂ ਫਿਰ ਤੋਂ ਆਪਣੀ ਪੁਰਾਣੀ ਡਾਈਟ ਤੇ ਵਾਪਸ ਆ ਗਏ। ਸਾਨੂੰ ਡੇਲੀ ਦੀ ਹੀ ਆਪਣੀ ਡਾਈਟ ਸਹੀ ਕਰਨੀ ਪਏਗੀ ਤਾਂ ਕਿ ਜਿੰਨੇ ਵੀ ਵਿਟਾਮਿਨਸ ਨੇ, ਅੱਜ ਆਪਾਂ ਚਾਹੇ ਵਿਟਾਮਿਨ B twelve ਦੀ ਗੱਲ ਕਰ ਰਹੇ ਹਾਂ, ਪਰ ਵਿਟਾਮਿਨ B complex ਢੇਰ ਸਾਰੇ ਵਿਟਾਮਿਨ ਇਸ ਦੇ ਵਿੱਚ ਆ ਜਾਂਦੇ ਨੇ, ਵਿਟਾਮਿਨ A ਅਲੱਗ ਤੋਂ ਆਪਾਂ ਗੱਲ ਕਰੀਏ, ਸੋ ਢੇਰ ਸਾਰੀ ਲੰਬੀ ਲਿਸਟ ਹੈ।
ਸੋ ਇਹ ਸਾਰੇ ਵਿਟਾਮਿਨ ਬੜੇ ਹੀ ਆਰਾਮ ਨਾਲ ਈਜ਼ੀਲੀ ਸਾਡੀ ਅਗਰ ਅਸੀਂ ਡਾਈਟ ਸਹੀ ਰੱਖਦੇ ਹਾਂ ਨਾ ਪੂਰੇ ਦਿਨ ਦੀ, ਤਾਂ ਉਸੇ ਤੋਂ ਮਿਲਣ ਵਾਲੇ ਨੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਾਂਗੀ ਕਿ ਕੀ ਕੁਝ ਤੁਸੀਂ ਡੇਲੀ ਜ਼ਰੂਰ ਖਾਓ ਜਿਸ ਦੇ ਨਾਲ ਵਿਟਾਮਿਨ b twelve ਦੀ ਤੁਹਾਡੇ ਅੰਦਰ ਕਮੀ ਬਿਲਕੁਲ ਵੀ ਨਾ ਹੋਵੇ, ਔਰ ਜਦੋਂ ਵਿਟਾਮਿਨ b twelve ਦੀ ਕਮੀ ਨਹੀਂ ਹੋਏਗੀ, ਤੁਸੀਂ ਆਪਣੇ ਆਪ ਨੂੰ ਐਨਰਜੈਟਿਕ ਮਹਿਸੂਸ ਕਰੋਗੇ, ਤੁਹਾਡੀ ਸਕਿਨ ਤੇ ਵੀ ਅਲੱਗ ਤੋਂ ਨਿਖਾਰ ਤੁਹਾਨੂੰ ਜ਼ਰੂਰ ਨਜ਼ਰ ਆਏਗਾ, ਤੁਹਾਡਾ ਹੇਅਰ ਫਾਲ ਵੀ ਜੋ ਹੈ ਉਹ ਬਿਲਕੁਲ ਠੀਕ ਹੋ ਜਾਏਗਾ। ਔਰ ਮੈਂ ਤੁਹਾਨੂੰ ਫਿਰ ਤੋਂ ਕਹੂੰਗੀ, ਵਿਟਾਮਿਨ b twelve ਦੀ ਕਮੀ ਦੇ ਨਾਲ ਦਿਮਾਗ ਦੀ ਸਿਹਤ ਦੇ ਉੱਪਰ ਵੀ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਸੋ Mental Health ਵੀ ਅਗਰ ਤੁਹਾਨੂੰ ਲੱਗਦਾ ਥੋੜੀ ਡਿਸਟਰਬ ਹੁੰਦੀ ਨਜ਼ਰ ਆ ਰਹੀ ਹੈ, ਤਾਂ ਜ਼ਰੂਰ ਤੁਸੀਂ ਆਪਣੇ ਵਿਟਾਮਿਨ b twelve ਦੇ ਉੱਪਰ ਧਿਆਨ ਜ਼ਰੂਰ ਦਿਓ। ਕਈਆਂ ਨੂੰ ਕਈ ਵਾਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਹੋ ਰਹੀ ਹੈ। ਸੋ ਇਹ ਕਈ ਤਰ੍ਹਾਂ ਦੇ ਮਿਕਸ ਜਿਹੇ ਸਿੰਪਟਮ ਹੁੰਦੇ ਨੇ ਜਦੋਂ b twelve ਦੀ ਡੈਫੀਸ਼ੀਐਂਸੀ ਚੱਲ ਰਹੀ ਹੁੰਦੀ ਹੈ। ਸੋ ਇਹ ਵਿਟਾਮਿਨ ਜਿਹੜਾ ਹੈ ਬਾਡੀ ਖੁਦ ਨਹੀਂ ਬਣਾ ਪਾਉਂਦੀ, ਸਾਨੂੰ ਡੇਲੀ ਹੀ ਆਪਣੀ ਡਾਈਟ ਦੇ ਉੱਪਰ ਫੋਕਸ ਕਰਦੇ ਹੋਇਆਂ ਵਿਟਾਮਿਨ b twelve ਨੂੰ ਪੂਰਾ ਕਰਨਾ ਹੀ ਪਏਗਾ। ਸੋ ਸਭ ਤੋਂ ਪਹਿਲਾਂ ਗੱਲ ਕਰਾਂ ਤਾਂ ਦੇਖੋ, ਨਾਨ ਵੈਜੀਟੇਰੀਅਨ ਡਾਈਟ ਦੇ ਵਿੱਚ ਬੜੀ ਹੀ ਆਸਾਨੀ ਦੇ ਨਾਲ ਵਿਟਾਮਿਨ b twelve ਮਿਲ ਜਾਂਦਾ ਹੈ। ਪਰ ਇੱਥੇ ਮੈਂ ਇਹ ਗੱਲ ਨਹੀਂ ਕਹਿ ਰਹੀ ਕਿ ਜਿਹੜੇ ਨਾਨ ਵੈਜੀਟੇਰੀਅਨ ਨੇ ਉਹਨਾਂ ਨੂੰ ਵਿਟਾਮਿਨ b twelve ਦੀ ਕਮੀ ਰਹੇਗੀ। ਉਹਨਾਂ ਲਈ ਵੀ ਮੈਂ ਜ਼ਰੂਰ ਦੱਸੂੰਗੀ ਕਿ ਤੁਸੀਂ ਡੇਲੀ ਕੀ ਕੀ ਚੀਜ਼ਾਂ ਖਾਓ। ਬੜੀਆਂ ਆਸਾਨ ਜਿਹੀ ਚੀਜ਼ਾਂ ਦੀ ਆਪਾਂ ਗੱਲ ਕਰਨੀ ਹੈ, ਪਰ ਪਹਿਲਾਂ ਆਪਾਂ ਗੱਲ ਕਰੀਏ ਜਿਹੜੇ ਨਾਨ ਵੈਜੀਟੇਰੀਅਨ ਦੀ ਗੱਲ ਕਰ ਲਈਏ ਤਾਂ ਐਗ ਜਿਹੜਾ ਹੈ, ਐਗ ਦੇ ਨਾਲ ਵੀ ਤੁਹਾਨੂੰ ਚੰਗੀ ਮਾਤਰਾ ਦੇ ਵਿੱਚ ਜੋ ਹੈ ਵਿਟਾਮਿਨ b twelve ਮਿਲ ਜਾਂਦਾ। ਸੋ ਡੇਲੀ ਦੋ ਐਗ ਵੀ ਤੁਸੀਂ ਜ਼ਰੂਰ ਖਾ ਸਕਦੇ ਹੋ। ਇਸ ਦੇ ਇਲਾਵਾ ਮੀਟ ਹੈ, ਫਿਸ਼ ਹੈ, ਚਿਕਨ ਹੈ, ਪੋਲਟਰੀ ਜਿੰਨੇ ਵੀ ਹੈ ਪ੍ਰੋਡਕਟ ਹੁੰਦਾ ਹੈ, ਉਸਦੇ ਉੱਪਰੋਂ ਉਸਦੇ ਨਾਲ ਤੁਹਾਨੂੰ ਵਿਟਾਮਿਨ b twelve ਅੱਛੀ ਮਾਤਰਾ ਵਿੱਚ ਮਿਲ ਜਾਂਦਾ ਹੈ। b twelve ਦੇ ਨਾਲ ਨਾਲ ਪ੍ਰੋਟੀਨ ਵੀ ਤੁਹਾਨੂੰ ਇੱਥੋਂ ਅੱਛੀ ਮਾਤਰਾ ਦੇ ਵਿੱਚ ਜ਼ਰੂਰ ਮਿਲ ਜਾਂਦਾ ਹੈ। ਪਰ ਜਿਨ੍ਹਾਂ ਦੀ ਆਪਾਂ ਗੱਲ ਕਰੀਏ ਜੋ ਨਾਨ ਵੈਜ ਨਹੀਂ ਖਾਂਦੇ, ਵੈਜੀਟੇਰੀਅਨ ਨੇ ਬਿਲਕੁਲ ਵੀ, ਤਾਂ ਉਹਨਾਂ ਨੇ ਕੀ ਖਾਣਾ? ਤਾਂ ਉਹਨਾਂ ਲਈ ਵੀ ਢੇਰ ਸਾਰੇ ਦੇਖੋ ਡੇਅਰੀ ਪ੍ਰੋਡਕਟ ਜਿੰਨੇ ਵੀ ਨੇ, ਦੁੱਧ ਹੈ, ਦਹੀਂ ਹੈ, ਪਨੀਰ ਹੈ, ਯੋਗਰਟ ਹੈ, ਲੱਸੀ ਤੁਸੀਂ ਪੀ ਸਕਦੇ ਹੋ। ਇਸ ਦੇ ਨਾਲ ਜਿਹੜਾ ਐਲਮੰਡ ਮਿਲਕ ਹੁੰਦਾ ਹੈ, ਸੋਇਆ ਮਿਲਕ ਹੁੰਦਾ ਹੈ, ਇਹਨਾਂ ਤੋਂ ਵੀ ਤੁਹਾਨੂੰ b twelve ਅੱਛੀ ਮਾਤਰਾ ਵਿੱਚ ਮਿਲ ਜਾਂਦਾ ਹੈ। ਕੁਝ ਅਗਰ ਆਪਾਂ ਸਬਜ਼ੀਆਂ ਦੀ ਗੱਲ ਕਰ ਲਈਏ, ਪਾਲਕ ਹੈ, ਬੀਟਰੂਟ, ਮਸ਼ਰੂਮ, ਆਲੂ। ਪਰ ਇਹ ਗੱਲ ਹੈ ਕਿ ਜਿਹੜਾ ਸਾਨੂੰ ਸਬਜ਼ੀਆਂ ਤੋਂ ਮਿਲਦਾ ਹੈ ਉਹ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਹੈ ਜਿਹੜਾ ਆਪਾਂ b twelve ਦੀ ਗੱਲ ਕਰਦੇ ਹਾਂ। ਤੇ ਜੇ ਤੁਸੀਂ ਟੈਸਟ ਕਰਾਇਆ ਔਰ ਤੁਹਾਡੀ ਰਿਪੋਰਟ ਦੇ ਵਿੱਚ b twelve ਦੀ ਡੈਫੀਸ਼ੀਐਂਸੀ ਆਈ ਹੈ, ਤਾਂ ਤੁਸੀਂ ਡਾਕਟਰ ਦੀ ਸਲਾਹ ਦੇ ਨਾਲ ਜੋ ਹੈ ਜ਼ਰੂਰ supplement ਲਓ, ਕਿਉਂਕਿ supplement ਦੇ ਨਾਲ ਇੱਕ ਵਾਰੀ b twelve ਦੀ ਡੈਫੀਸ਼ੀਐਂਸੀ ਪੂਰੀ ਹੋ ਜਾਏਗੀ ਤਾਂ ਤੁਹਾਡੀ ਬਾਡੀ ਜੋ ਹੈ ਸਹੀ ਵਰਕਿੰਗ ਕਰਨੀ ਸ਼ੁਰੂ ਕਰ ਦੇਗੀ ਔਰ ਤੁਸੀਂ ਉਸ ਦੇ ਨਾਲ ਹੀ ਦੇਖੋਗੇ ਤੁਹਾਡਾ ਜਿਹੜਾ ਤਣਾਅ, ਕਿਉਂਕਿ ਮੈਂ Mental Health ਦੀ ਜਿੱਥੇ ਗੱਲ ਕਰ ਰਹੀ ਹਾਂ, ਜਿਨ੍ਹਾਂ ਦੇ ਵਿੱਚ b twelve ਦੀ ਕਮੀ ਹੈ ਉਹਨਾਂ ਨੂੰ ਤਣਾਅ, ਸਟ੍ਰੈਸ ਬਹੁਤ ਜ਼ਿਆਦਾ ਰਹਿੰਦਾ ਹੈ। ਕਿਸੇ ਵੀ ਛੋਟੀ ਗੱਲ ਦੇ ਉੱਪਰ ਇੰਨੀ ਜ਼ਿਆਦਾ ਟੈਨਸ਼ਨ ਔਰ ਚਿੰਤਾ ਬਣ ਜਾਂਦੀ ਹੈ, ਗੁੱਸਾ ਆਉਂਦਾ ਹੈ, ਚਿੜਚਿੜਾਪਨ ਵੀ ਰਹਿੰਦਾ ਹੈ। ਔਰ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਕਿਤੇ ਵੀ ਮਨ ਨਹੀਂ ਲੱਗਦਾ, ਮਨ ਉਦਾਸ ਬਹੁਤ ਰਹਿੰਦਾ ਹੈ, ਇਹ ਸਭ b twelve ਦੀ ਕਮੀ ਦਾ ਵੀ ਰੀਜ਼ਨ ਹੋ ਸਕਦਾ ਹੈ। ਸੋ ਅਗਰ ਤੁਹਾਡੇ ਨਾਲ ਵੀ ਅਜਿਹਾ ਕੁਝ ਹੋ ਰਿਹਾ ਹੈ, ਕਿਤੇ ਵੀ ਮਨ ਕਿਸੇ ਨਾਲ ਗੱਲ ਕਰਨ ਨੂੰ ਮਨ ਨਹੀਂ ਲੱਗਦਾ, ਚਿੜਚਿੜਾਪਨ ਜਿਹਾ ਬਣਿਆ ਹੀ ਰਹਿੰਦਾ, ਤਾਂ ਜ਼ਰੂਰ ਇਹ ਦੇਖੋ ਕਿ ਕਿਤੇ b twelve ਦੀ ਕਮੀ ਤਾਂ ਨਹੀਂ ਹੈ। ਸੋ ਡੇਲੀ ਦੀ ਰਿਕੁਆਇਰਮੈਂਟ ਹੈ ਅਸੀਂ ਇਹਨਾਂ ਚੀਜ਼ਾਂ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰੀਏ। ਤਾਂ ਪੇਰੈਂਟਸ ਨੂੰ ਮੈਂ ਜ਼ਰੂਰ ਕਹਿਣਾ ਚਾਹੂੰਗੀ, ਆਪਣੇ ਬੱਚਿਆਂ ਦੀ ਡਾਈਟ ਵਿੱਚ ਇਹਨਾਂ ਸਭ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ। ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤਾਂ ਆਪਣੇ ਬੱਚੇ ਨੂੰ ਤੁਸੀਂ ਡੇਲੀ ਜੋ ਹੈ ਐਗ ਜ਼ਰੂਰ ਖਿਲਾ ਸਕਦੇ ਹੋ, ਕਦੇ-ਕਦੇ ਚਿਕਨ ਖਿਲਾਓ ਔਰ ਦੁੱਧ, ਦਹੀਂ, ਪਨੀਰ, ਇਹ ਤਾਂ ਵੈਜੀਟੇਰੀਅਨ ਵੀ ਜਿਹੜੇ ਨੇ, ਡੇਅਰੀ ਪ੍ਰੋਡਕਟਸ ਜੋ ਹੈ ਆਪਣੇ ਬੱਚਿਆਂ ਦੀ ਡਾਈਟ ਵਿੱਚ ਜ਼ਰੂਰ ਰੱਖੋ। ਦੇਖੋ, ਦੋ ਖਾਸ ਚੀਜ਼ਾਂ ਅਗਰ ਆਪਾਂ ਗੱਲ ਕਰੀਏ, ਤੁਸੀਂ ਆਪਣੇ ਟਿਪਸ ਤੇ ਕਾਊਂਟ ਕਰ ਸਕਦੇ ਹੋ। D N A ਬਣਾਉਣ ਦੇ ਵਿੱਚ B twelve ਮਦਦ ਕਰਨ ਜਾ ਰਿਹਾ ਔਰ D N A ਬਹੁਤ ਹੀ ਖਾਸ ਰੋਲ ਪਲੇ ਕਰਦਾ ਹੈ, ਕਿਉਂਕਿ ਜਨਰੇਸ਼ਨ ਟੂ ਜਨਰੇਸ਼ਨ ਇਹ ਅੱਗੇ ਅੱਗੇ ਜਾਂਦਾ, ਤਾਂ ਇਸ ਦੇ ਉੱਪਰ ਤੁਹਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਔਰ ਅੱਗੋਂ ਗੱਲ ਕਰੀਏ, ਮੈਂਟਲ ਹੈਲਥ ਦੇ ਲਈ ਵੀ B twelve ਬਹੁਤ ਖਾਸ ਰੋਲ ਪਲੇ ਕਰਦਾ ਹੈ। ਅਨੀਮੀਆ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ ਨਾ ਕਿ ਖੂਨ ਦੀ ਕਮੀ ਹੋ ਰਹੀ ਹੈ, ਡਾਈਟ ਵਿੱਚ ਬਹੁਤ ਕੁਝ ਲੈ ਕੇ ਵੀ ਦੇਖ ਲਿਆ ਪਰ ਉਹ ਖੂਨ ਦੀ ਕਮੀ ਸੈੱਟ ਨਹੀਂ ਹੋ ਰਹੀ ਹੈ, ਤਾਂ ਤੁਸੀਂ ਇਹ ਵੀ B twelve ਵੀ ਚੈੱਕ ਜ਼ਰੂਰ ਕਰਾਓ। ਵਿਟਾਮਿਨ B twelve ਦੀ ਕਮੀ ਦੇ ਨਾਲ ਵੀ ਖੂਨ ਦੀ ਕਮੀ ਦੀ ਪ੍ਰੋਬਲਮ ਹੋ ਜਾਂਦੀ ਹੈ। ਸੋ ਜਿੰਨੇ ਵੀ ਟੀਨੇਜਰਸ ਨੇ, ਪੇਰੈਂਟਸ ਨੂੰ ਚਾਹੀਦਾ ਉਹਨਾਂ ਦੀ ਡਾਈਟ ਵੀ ਤੁਸੀਂ ਚੰਗੀਆਂ ਚੀਜ਼ਾਂ ਜ਼ਰੂਰ ਸ਼ਾਮਿਲ ਕਰੋ। Protein, vitamin B twelve, vitamin D, iron, ਇਹਨਾਂ ਸਭ ਚੀਜ਼ਾਂ ਦਾ ਧਿਆਨ ਤੁਹਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ, ਚਾਹੇ ਵੱਡੇ ਚਾਹੇ ਛੋਟੇ, ਸਭ ਦੀ ਡੇਲੀ ਰਿਕੁਆਇਰਮੈਂਟ ਹੈ। I hope ਤੁਸੀਂ ਜ਼ਰੂਰ, ਮੈਂ ਥੋੜੀ ਜਿਹੀ ਗੱਲ ਦੇ ਵਿੱਚ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਵਿਟਾਮਿਨ B twelve ਦਾ ਕੀ ਖਾਸ ਰੋਲ ਹੈ, ਅਗਰ ਡੈਫੀਸ਼ੀਐਂਸੀ ਹੋਵੇ ਤਾਂ ਇਸਦੇ ਕੀ ਸਿੰਪਟਮ ਨੇ ਔਰ ਕਿਹੜੀ ਚੀਜ਼ਾਂ ਖਾ ਕੇ ਪੀ ਕੇ ਤੁਸੀਂ ਵਿਟਾਮਿਨ B twelve ਦੀ ਡੈਫੀਸ਼ੀਐਂਸੀ ਨੂੰ ਦੂਰ ਕਰ ਸਕਦੇ ਹੋ। ਮਸ਼ਰੂਮ ਹੈ, ਇਸ ਦੇ ਵਿੱਚ ਵੀ ਅੱਛੀ ਮਾਤਰਾ ਵਿੱਚ ਮਿਲ ਜਾਏਗਾ ਤੁਹਾਨੂੰ, ਪਰ ਜਿੰਨਾ ਨਾਨ ਵੈਜ ਡਾਈਟ ਵਿੱਚ ਮਿਲਦਾ ਹੈ, vegetarian diet ਦੇ ਵਿੱਚ ਓਨਾ ਜ਼ਿਆਦਾ ਨਹੀਂ ਮਿਲਦਾ। ਇਸ ਲਈ ਫਿਰ ਤੋਂ ਕਹੂੰਗੀ, ਅਗਰ ਡੈਫੀਸ਼ੀਐਂਸੀ ਹੈ ਤੁਹਾਡੇ ਅੰਦਰ, ਟੈਸਟ ਕਰਾ ਕੇ ਪਤਾ ਚੱਲਿਆ, ਤਾਂ ਡਾਕਟਰ ਦੀ ਸਲਾਹ ਦੇ ਨਾਲ ਤੁਸੀਂ ਕੋਈ ਚੰਗਾ supplement ਲੈ ਕੇ ਵੀ ਵਿਟਾਮਿਨ B twelve ਦੀ ਡੈਫੀਸ਼ੀਐਂਸੀ ਨੂੰ ਦੂਰ ਕਰ ਸਕਦੇ ਹੋ। I hope ਅੱਜ ਦੀ ਵੀਡੀਓ ਤੁਹਾਨੂੰ ਚੰਗੀ ਜ਼ਰੂਰ ਲੱਗੀ ਹੋਵੇਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।